PB Today channel ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਅੱਜ ਮੈਂ ਫਿਰ ਆਪਣੇ ਪਿੰਡੀ ਲੜੋਈ ਖੜਾ ਹਾਂ, ਅ, ਜਿੱਥੇ ਸਵੇਰੇ ਮੈਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇਸ ਪਿੰਡ ਦੇ ਦੂਜੇ ਘਰ ਦੇ ਵਿੱਚ ਵੀ ਅ, ਉਸੇ ਤਰ੍ਹਾਂ ਚੋਰੀ ਹੋਈ ਹੈ ਜਿਸ ਤਰ੍ਹਾਂ ਪਹਿਲੇ ਘਰ ਦੀ ਅ, ਤੁਸੀਂ ਖਬਰ ਪੜ੍ਹੀ ਹੈ। ਉਹ ਵੀ ਐਨ ਆਰ I ਦੀ ਕੋਠੀ ਸੀ, ਇਹ ਵੀ ਇੱਕ ਐਨ ਆਰ I ਦੀ ਕੋਠੀ ਹੈ। ਤੀਰਥ ਸਿੰਘ ਮੁੰਡੇ ਦਾ ਨਾਂ ਹੈ, ਜਿਹੜੇ ਬਾਹਰ ਹੈ ਸਾਰਾ ਪਰਿਵਾਰ, ਤੇ ਉਹਨਾਂ ਦੀ ਸਿਸਟਰ ਮੀਰਪੁਰ ਲੱਖੇ ਰਹਿੰਦੇ ਆ ਤੇ ਜਿਨ੍ਹਾਂ ਦੀ ਕਸਟਡੀ ਵਿੱਚ ਇਹ ਕੋਠੀ ਹੈ। ਤੇ ਦੱਸਿਆ ਜਾ ਰਿਹਾ ਕਿ ਉਸ ਕੋਠੀ ਨਾਲੋਂ ਵੀ ਵੱਧ ਇੱਥੇ ਨੁਕਸਾਨ ਹੈ, ਕਿਉਂਕਿ ਇੱਥੇ ਅ, ਜਿਹੜੇ ਬਹੁਤ ਜ਼ਿਆਦਾ ਪਿੱਤਲ ਦੇ ਭਾਂਡੇ, ਕਹੇ ਦੇ ਭਾਂਡੇ ਤੇ ਨਾਲ ਨਾਲ ਜਿਹੜੀਆਂ ਪਿਛਲੇ ਪਾਸੇ ਅਲਮਾਰੀ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉਹਦੇ ਵਿੱਚ ਮਿਕਸਚਰ ਮਸ਼ੀਨ ਮਸ਼ੀਨਾਂ ਜਿਹੜੀਆਂ ਬਾਹਰਲੀਆਂ ਕੋਸਟਲੀ ਸੀਗੀਆਂ, ਅ, ਸਾਰੀਆਂ ਕੋਠੀ ਦੀਆਂ ਟੂਟੀਆਂ ਤੇ ਹੋਰ ਨਿੱਕੜ ਸੁੱਕੜ, ਜਿਹੜਾ ਕਿ ਹਜੇ ਕੁੜੀ ਉਹ ਅ, ਲੜਕੀ ਜਿਹੜੀ ਉਹਨਾਂ ਦੇ ਕੋਲ, ਜਿਨ੍ਹਾਂ ਕੋਲ ਚਾਬੀ ਹੈ, ਉਹ ਅਜੇ ਸਾਰਾ ਕੁਝ ਚੈੱਕਅਪ ਹੋ ਕਰਵਾ ਰਹੀ ਹੈ, ਕਰਿਆ ਜਾ ਰਿਹਾ ਕਿ ਕੀ ਕੀ ਨੁਕਸਾਨ ਹੋਇਆ, ਪਰੰਤੂ ਲੱਖਾਂ ਦੇ ਵਿੱਚ ਇਸ ਚੀਜ਼ ਦਾ ਅ, ਇਸ ਕੋਠੀ ਦਾ ਜਿਹੜਾ ਨੁਕਸਾਨ ਹੋ ਚੁੱਕਾ ਹੈ। ਸੋ ਇਹ ਚੋਰੀਆਂ ਦਾ ਸਿਲਸਿਲਾ ਕਦੋਂ ਤੱਕ ਜਾਰੀ ਰਹੇਗਾ, ਸਾਨੂੰ ਨਹੀਂ ਪਤਾ। ਉਸੇ ਤਰ੍ਹਾਂ ਹੀ ਇਹ ਮੈਂ ਦੱਸ ਦਵਾਂ ਕਿ ਉਸੇ ਤਰ੍ਹਾਂ ਹੀ ਉਸੇ ਤਰੀਕੇ ਨਾਲ ਇੱਥੇ ਚੋਰੀ ਕੀਤੀ ਗਈ ਹੈ ਜਿਸ ਤਰ੍ਹਾਂ ਪਹਿਲੀ ਕੋਠੀ 'ਚ ਕੀਤੀ ਗਈ ਹੈ। ਅ, ਉੱਥੇ ਵੀ ਗ੍ਰਿਲ ਪੱਟੀ ਹੋਈ ਹੈ ਅ, ਤਾਕੀ ਦੀ, ਇੱਥੇ ਵੀ ਗ੍ਰਿਲ ਪੱਟ ਕੇ ਐਂਟਰੀ ਕੀਤੀ ਹੈ ਚੋਰਾਂ ਨੇ ਤੇ ਇੱਥੇ ਵੀ ਸਾਰੇ ਟੂਟੀਆਂ ਖੋਲੀਆਂ ਹੋਈਆਂ ਤੇ ਉਸੇ ਤਰ੍ਹਾਂ ਸਾਰਾ ਕੀਮਤੀ ਸਮਾਨ ਚੋਰੀ ਕੀਤਾ ਹੋਇਆ। ਪਰ ਗੱਲ ਇੱਕ ਹੈ ਕਿ ਜਿਸ ਤਰ੍ਹਾਂ ਇੱਥੇ ਮੈਨੂੰ ਮੈਂ ਉਹ ਆਪਣੀ ਭੈਣ ਜੀ ਹੁਣਾਂ ਤੋਂ ਪੁੱਛਿਆ ਹੈ ਕਿ ਅ, ਇੱਥੇ ਜਿੱਦਾਂ ਉਹ ਦੱਸਦੇ ਆ ਕਿ ਸਟੋਰ ਕੀਤੇ ਹੋਏ ਭਾਂਡੇ ਬਹੁਤ ਸੀਗੇ, ਤੇ ਮੇਰੇ ਖਿਆਲ ਹੈ ਵੀ ਉਹ ਅ, ਕਿਤੇ ਨਾ ਕਿਤੇ ਉਹ ਗੱਡੀ ਵਿੱਚ ਅ, ਇੰਨਾ ਸਮਾਨ ਤਾਂ ਜਾ ਸਕਦਾ ਹੈ। ਜੇ ਕਿਤੇ ਅ, ਕਹੀਏ ਕਿ ਜਿੱਦਾਂ ਉਹ ਅ, ਕ- ਕੀਮਤੀ ਕੱਪੜੇ ਵੀ, ਸੀਤੇ ਕੱਪੜੇ ਵੀ, ਉਹਨਾਂ ਦੀਆਂ ਜੁੱਤੀਆਂ ਤੱਕ ਵੀ ਲੈ ਗਏ। ਬੜੇ ਹੱਦ ਦੇ ਚੋਰ ਨੇ। ਤੋ ਇਹ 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 ਕਿੱਥੋਂ ਤੱਕ ਇਹ ਗੱਲ ਜਾਏਗੀ, ਇਹ ਆਉਣ ਵਾਲਾ ਸਮਾਂ ਦੱਸੇਗਾ। ਪ੍ਰਸ਼ਾਸਨ ਦੀ ਕੀ ਜ਼ਿੰਮੇਵਾਰੀ ਆ, ਇਹ ਇਹ ਉਹ ਉਹ- ਉਹ ਕੀ ਕਰਦੇ ਆ, ਤੇ ਹੁਣ ਇਹ ਜ਼ਿੰਮੇਵਾਰੀ ਉਹਨਾਂ ਦੀ ਆ। ਅ, ਪਰੰਤੂ ਤੁਸੀਂ ਇੱਧ- ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਜੇ ਤੁਸੀਂ ਫੇਸਬੁੱਕ ਤੇ ਤੈਨੂੰ ਫੋਲੋ ਜ਼ਰੂਰ ਕਰੋ, ਤਾਂ ਕਿ ਤੁਹਾਨੂੰ ਅਸੀਂ ਅ, ਇਲਾਕੇ ਦੀ ਹਰ ਸਰਗਰਮੀ, ਹਰ ਤੁਹਾਡੀ ਖਬਰ ਤੁਹਾਡੇ ਤੱਕ ਪਹੁੰਚਦੀ ਕਰ ਸਕੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਖੋ, ਗ੍ਰਿਲ ਪੱਟੀ ਹੋਈ ਹੈ, ਇੱਧਰ ਦੀ ਐਂਟਰੀ ਕੀਤੀ ਹੋਈ ਹੈ। ਬਾਹਰ ਜਾ ਕੇ ਵੀ ਤੁਹਾਨੂੰ ਦਿਖਾਉਣਾ। ਆਹ ਗ੍ਰਿਲ ਪੱਟ ਕੇ ਰੱਖੀ ਹੋਈ ਹੈ। ਵਾਸ਼ਰੂਮ, ਨੀਚੇ ਵਾਲਾ ਵਾਸ਼ਰੂਮ ਹੈ ਕੋਠੀ ਦਾ। ਇਹ ਸਾਰੀਆਂ ਟੂਟੀਆਂ ਦੇਖੋ ਤੁਸੀਂ, ਲਾਹ ਲਈ ਗਈਆਂ। ਪੂਰਾ ਉਸੇ ਸਟਾਈਲ ਨਾਲ ਕੰਮ ਕੀਤਾ ਜਿਸ ਤਰ੍ਹਾਂ ਇਸੇ ਪਿੰਡ ਦੇ ਵਿੱਚ ਪਹਿਲੀ ਕੋਠੀ 'ਚ ਕੀਤਾ ਗਿਆ। ਇਹ ਬੈੱਡਰੂਮ ਕਿਸ ਤਰ੍ਹਾਂ ਕਿਸ ਤਰ੍ਹਾਂ ਫੋਲਾ ਫਰਾਲੀ ਕੀਤੀ ਹੋਈ ਹੈ। ਸੋ ਇਹ ਅਲਮਾਰੀ ਵੀ ਦੇਖੋ ਕਿਸ ਤਰ੍ਹਾਂ ਖੋਲ ਕੇ ਸਾਰਾ ਸਮਾਨ ਇਹ ਸਾਰਾ ਹੀ ਸਾਰਾ ਸਮਾਨ ਇੱਥੋਂ ਜਿਹੜਾ ਹੈ ਕੀਮਤੀ ਜਿਹੜਾ ਹੈ ਚੋਰੀ ਕਰਕੇ ਲੈ ਗਏ। ਇਹ ਦੂਜਾ ਬੈੱਡਰੂਮ, ਕੋਠੀ ਦਾ ਦੂਜਾ ਬੈੱਡਰੂਮ, ਦੇਖੋ ਕੀ ਹਾਲਾਤ ਨੇ ਬਣਾਇਓ ਇਸ ਚੀਜ਼ ਦੇ। ਦੱਸਦੇ ਆ ਕਿ ਇਹਦੇ ਵਿੱਚ ਮਿਕਸਚਰ ਮਸ਼ੀਨਾਂ ਜਿਹੜੀਆਂ ਬਾਹਰਲੀਆਂ ਕੀਮਤੀ ਮਸ਼ੀਨਾਂ ਜਿਹੜੀਆਂ ਸੀਗੀਆਂ ਉਹ ਵੀ ਲੈ ਗਏ। ਤੇ ਆਹ ਦੇਖੋ ਤਿੰਨੋਂ ਪੇਟੀਆਂ ਜਿਹੜੀਆਂ ਖੋਲ੍ਹੀਆਂ ਹੋਈਆਂ। ਇੱਥੇ ਦੱਸਦੇ ਆ ਕਿ ਬਹੁਤ ਆਹ ਸਟੋਰ ਹੈ ਉੱਪਰ ਬਣਾਇਆ ਹੋਇਆ। ਦੱਸਦੇ ਆ ਕਿ ਇਹ ਸਟੋਰ ਸਾਰਾ ਹੀ ਪਿੱਤਲ ਦੇ ਅ, ਭਾਂਡਿਆਂ ਨਾਲ ਜਿਹੜਾ ਭਰਿਆ ਹੋਇਆ ਸੀ ਤੇ ਇਹ ਸਾਰਾ ਹੀ ਕੱਢ ਕੇ ਲੈ ਗਏ। ਸਟੀਲ ਸਟੀਲ ਛੱਡ ਗਏ, ਬਾਕੀ ਸਾਰਾ ਕੀਮਤੀ ਸਮਾਨ। ਬੜੇ ਆਰਾਮ ਨਾਲ ਕੰਮ ਕੀਤਾ ਹੋਇਆ। ਜਿਸ ਤਰ੍ਹਾਂ ਇਹ ਲੜੋਆ ਪਿੰਡ 'ਚ ਪਹਿਲਾਂ ਇੱਕ ਕੋਠੀ ਦੀ ਖਬਰ ਜਿਹੜੀ ਅਸੀਂ ਲਗਾਈ ਹੈ, ਕੱਲ੍ਹ ਲਗਾਈ ਹੈ, ਉਸੇ ਤਰ੍ਹਾਂ ਇਸ ਕੋਠੀ ਦੀ ਵੀ ਚੋਰੀ ਹੋਈ ਹੈ। ਲੋਬੀ ਦਾ ਸਿੰਕ ਇਹ ਦੇਖੋ, ਸਾਰੀਆਂ ਹੀ ਜਿਹੜੀਆਂ ਟੂਟੀਆਂ ਉਤਾਰੀਆਂ ਗਈਆਂ, ਕਮਾਲ ਕਰਤੀ। ਨੀਚੇ ਵਾਲਾ ਵਾਸ਼ਰੂਮ ਦੇਖੋ, ਰਸੋਈ ਦੀਆਂ ਦੋ ਟੂਟੀਆਂ ਸੀ, ਉਹ ਵੀ ਉਹ ਵੀ ਨਹੀਂ ਛੱਡੀਆਂ। ਇਹ ਕਾਫੀ ਕੀਮਤੀ ਹੋ ਸਕਦੀਆਂ, ਪਰੰਤੂ ਉਹਨਾਂ ਲਈ ਤਾਂ ਇਹ ਕੁਆੜ 'ਚ ਹੀ ਜਾਣੀਆਂ, ਕਿਉਂਕਿ ਮੈਨੂੰ ਪਤਾ ਹੈ ਕਿ ਇਸ ਚੀਜ਼ ਦੀ ਕੀਮਤ ਬੜੀ ਹੁੰਦੀ ਹੈ। ਅਸੀਂ ਉੱਪਰ ਵਾਲੇ ਵਾਸ਼ਰੂਮ 'ਚ ਪਹੁੰਚੇ ਹਾਂ। ਸੋ ਆਹ ਤੁਸੀਂ ਦੇਖ ਸਕਦੇ ਹੋ ਕਿ ਐਨ ਮੁੱਢ ਤੋਂ ਟੂਟੀਆਂ ਜਿਹੜੀਆਂ ਸਾਰੀਆਂ ਖੋਲ੍ਹੀਆਂ ਗਈਆਂ, ਸਿਰਫ ਬਹੁਤ ਉਸੇ ਇੱਕਦਮ ਉਸੇ ਤਰ੍ਹਾਂ ਸਾਰਾ ਕੁਝ ਕੀਤਾ ਹੋਇਆ, ਪਲਾਸਟਿਕ ਦੇ ਪੈਪ ਛੱਡੇ ਹੋਏ ਆ। ਦੇਖੋ ਕਿਸ ਤਰ੍ਹਾਂ ਟੋਇਲਟਾਂ ਦੀਆਂ ਵੀ ਟੂਟੀਆਂ ਜਿਹੜੀਆਂ ਖੋਲ੍ਹੀਆਂ ਜਾ ਚੁੱਕੀਆਂ। ਤੀਜੀ ਮੰਜ਼ਿਲ ਤੇ ਖੜੇ ਆ ਤੇ ਇੱਥੇ ਦੱਸਦੇ ਆ ਕਿ ਇੱਕ ਮੋਟਰ ਪੁਰਾਣੀ ਕੱਢ ਕੇ ਰੱਖੀ ਹੋਈ ਸੀ, ਉਹਦਾ ਨਿਸ਼ਾਨ ਵੀ ਮੈਂ ਤੁਹਾਨੂੰ ਦਿਖਾ ਦਿੰਦਾ, ਉਹ ਵੀ ਚੱਕ ਕੇ ਲੈ ਗਏ। ਮਤਲਬ ਪੂਰੀ ਫਰੋਲਾ ਫਰਾਲੀ ਪੂਰੀ ਤਰ੍ਹਾਂ ਕੀਤੀ ਹੋਈ ਹੈ, ਬੜੇ ਆਰਾਮ ਨਾਲ ਕੰਮ ਕੀਤਾ ਗਿਆ। ਆਹ ਦਰਵਾਜ਼ਾ ਦੱਸਦੇ ਖੁੱਲ੍ਹਾ ਸੀ, ਜਿੱਥੋਂ ਜੱਜਮੈਂਟ ਹੁੰਦੀ ਹੈ ਕਿ ਇੱਧਰ ਦੀ ਸਮਾਨ ਜਿਹੜਾ ਚੋਰ ਲੈ ਕੇ ਗਏ ਆ, ਕਿਉਂਕਿ ਇੰਨਾ ਸਮਾਨ ਇੱਕ ਗ੍ਰਿਲ ਤਾਕੀ ਵਿੱਚ ਹੀ ਨਹੀਂ ਨਿਕਲ ਸਕਦਾ। ਭੈਣ ਜੀ, ਕੀ ਨਾਮ ਹੈ ਤੁਹਾਡਾ?
ਕੁਲਵਿੰਦਰ ਕੌਰ।
ਆ ਕਿਹੜਾ ਪਿੰਡ ਹੈ ਜੀ?
ਲੜੋਆ।
ਇਹ ਆ ਕੀ ਹੋਇਆ ਕਿ ਇਹ ਕਿਹਨਾਂ ਦਾ ਘਰ ਹੈ ਤੇ ਕੀ ਹੋਇਆ ਜੀ? ਤੂੰ ਸਾਰਾ ਮਾਮਲਾ ਕੀ ਹੈ?
ਇਹ ਮੇਰੇ ਭਰਾ ਦਾ ਘਰ ਆ, ਤੀਰਥ ਦਾ।
ਅ, ਤੀਰਥ ਸਿੰਘ ਸਾਨੂੰ?
ਹਾਂਜੀ ਹਾਂਜੀ, ਸੁੱਚਾ ਸਿੰਘ।
ਅੱਛਾ ਜੀ, ਕਿਹੜਾ ਪਿੰਡ?
ਲੜੋਆ।
ਅੱਛਾ ਜੀ।
ਹਾਂਜੀ।
ਤੇ ਕੀ ਹੋਇਆ ਇਹ ਕਿ ਤੁਸੀਂ ਅ, ਕ- ਕਦੋਂ ਆ ਕੇ ਦੇਖਿਆ ਇਹਨੂੰ ਵੀ ਕਿੱਥੋਂ ਇਸ
ਮੈਂ ਹੁਣ ਅੱਜ ਸਫਾਈ ਕਰਾਉਣ ਆਈ ਸੀ।
ਇਹ ਕਿੱਥੇ ਗਏ ਹੋ ਪਹਿਲਾਂ ਤਾਂ ਇਹ ਦੱਸੋ।
ਇਹ ਇੰਗਲੈਂਡ ਗਏ ਵਾ।
ਇਹ ਕੋਠੀ ਬੰਦ ਰਹਿੰਦੀ ਹੈ?
ਹਾਂਜੀ।
ਤੇ ਅ, ਤੁਸੀਂ ਹੁਣ ਜੀ, ਕਸਟਡ ਤੁਹਾਡੀ ਕਸਟਡੀ ਵਿੱਚ ਹੈ ਮਤਲਬ?
ਮੈਂ ਗੇੜਾ ਮਾਰਦੀ ਰਹਿੰਦੀ ਹਾਂ। ਹਾਂਜੀ ਹਾਂਜੀ ਹਾਂਜੀ।
ਅੱਛਾ।
ਤਾਂ ਹੁਣ ਮੈਂ ਸਫਾਈ ਕਰਾਉਣ ਆਈ ਸੀ ਅੱਜ।
ਜੀ।
ਜਦੋਂ ਆ ਕੇ ਦੇਖਿਆ ਤਾਂ ਇੱਕ ਬਾਹਰਲਾ ਲੋਕ ਖੁੱਲ੍ਹਾ ਸੀ ਗੈਸਟ ਰੂਮ ਦਾ।
ਹਾਂ। ਹਾਂ।
ਤਾਂ ਉਹ ਮੈਂ ਸੋਚਿਆ ਵੀ ਮੇਰੇ ਤੋਂ ਹੀ ਰਹਿ ਗਿਆ ਹੋਣਾ ਜਦੋਂ ਮੈਂ ਆਈ ਹਾਂ।
ਜੀ ਜੀ।
ਜੋ ਮੈਂ ਅੰਦਰ ਵੜੀ ਤਾਂ ਫਿਰ ਇੱਥੇ ਫਿਰ ਖਿਲਰੇ ਉਹ ਸੀਗੇ, ਸਮਾਨ ਖਿਲਰਿਆ ਸੀ, ਫਿਰ ਦੇਖਿਆ ਸੀ ਸਾਰਾ।
ਹਾਂ, ਤੇ ਕੀ ਕੀ ਨੁਕਸਾਨ ਹੈ?
ਨੁਕਸਾਨ ਭਾਂਡੇ ਤਾਂ ਸਾਰੇ ਲੈ ਗਏ।
ਕਿੰਨੇ ਕੁ ਸੀ ਪਿੱਤਲ ਦੇ?
ਬਹੁਤ ਭਾਂਡੇ ਸੀ, ਉਹ ਸਾਰੀ ਉੱਪਰ ਛੱਤੀ ਭਰੀ ਹੋ ਸੀ। ਇਹ ਦੇਖ ਲਓ, ਵੱਡੇ ਵੱਡੇ ਸੀਗੇ ਜਿੱਦਾਂ ਕਹੇ ਦੇ ਵੀ ਸੀਗੇ ਜਿੱਦਾਂ ਸੁਦੇ ਪਿੱਤਲ ਹੀ ਸੀ ਉੱਪਰ ਪਈ।
ਓਕੇ। ਹਾਂ। ਜੀ। ਅੱਛਾ ਜੀ।
ਤਾਂ ਬਾਕੀ ਅਲਮਾਰੀਆਂ 'ਚੋਂ ਲੋਕ ਤੋੜ ਕੇ ਉਹ ਮੇਰੀ ਭਰਜਾਈ ਦੇ ਕੱਪੜੇ ਜਿੱਦਾਂ ਸੀਗੇ, ਭਤੀਜੇ ਦੇ ਸਾਰੇ, ਉਹ ਸੀਨ 'ਤੇ ਹੋ ਜਾਣੀ, ਉਹ ਵੀ ਸਾਰੇ ਲੈ ਗਏ।
ਅੱਛਾ, ਕੱਪੜੇ ਵੀ ਲੈ ਗਏ?
ਹਾਂਜੀ, ਜੁੱਤੀਆਂ ਵੀ ਲੈ ਗਏ ਉਹਨਾਂ ਦੀਆਂ।
ਓਹੋ।
ਤਾਂ ਬਾਕੀ ਉਹ ਮਸ਼ੀਨਾਂ ਸੀਗੀਆਂ, ਗ੍ਰੈਂਡਰ ਸੀਗੇ ਜਿੱਦਾਂ ਮਸਾਲੇ ਪੀਹਣ ਵਾਲੇ, ਉਹ ਵੱਡੇ ਵੱਡੇ ਸੀਗੇ, ਉਹ ਵੀ ਸਾਰੇ ਲੈ ਗਏ।
ਹੂੰ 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 ਜੀ।
ਤਾਂ ਉਹਦੇ
ਅੱਛਾ, ਮ- ਮਸ਼ੀਨਾਂ ਤੇ ਪਿੱਤਲ ਦੇ ਭਾਂਡੇ ਤੇ ਨਾਲ ਟੂਟੀਆਂ?
ਹਾਂਜੀ, ਟੂਟੀਆਂ ਵੀ ਸਾਰੀਆਂ ਲੈ ਗਏ, ਸਾਰੀਆਂ ਉੱਪਰੋਂ ਥੱਲਿਓਂ ਖੋਲ੍ਹ ਕੇ ਲੈ ਗਏ।
ਕਿੰਨਾ ਕੁ ਨੁਕਸਾਨ ਹੈ ਭੈਣ ਜੀ?
ਹੁਣ ਮੈਂ ਕਿੰਨਾ ਕਹਿ ਸਕਦੀ ਹਾਂ ਨਾ।
ਲੱਖਾਂ 'ਚ ਹੈ?
ਪਤਾ ਨਹੀਂ ਹੁਣ ਮੈਨੂੰ ਤਾਂ।
ਹੁਣ ਗਿਣ ਗੱਠ ਕੇ ਬਾਕੀ ਛੋਟਾ ਸਮਾਨ ਤਾਂ ਦੇਖ ਕੇ ਹੀ ਪਤਾ ਲੱਗੂਗਾ।
ਹੁਣ ਬਾਕੀ ਦੇਖ ਕੇ ਪਤਾ ਲੱਗੂ
ਇੱਕ
ਅਜੇ ਮਤਲਬ ਇਹ ਵੀ ਹੈ ਵੀ ਕਿ ਤੁਹਾਨੂੰ ਕਈਆਂ ਚੀਜ਼ਾਂ ਦਾ ਪਤਾ ਵੀ ਨਹੀਂ ਹੈ ਕਿਉਂਕਿ ਤੁਹਾਡੇ
ਵੇ।
ਪਤਾ ਵੀ ਨਹੀਂ ਹੈਗਾ
ਭਰਾ ਦਾ ਘਰ ਹੈ, ਉਹ ਨਹੀਂ ਕਿੱਥੇ ਕਿੱਥੇ ਕੀ ਕੀ ਰੱਖਿਆ ਹੈ ਇਹ
ਹਾਂਜੀ ਹਾਂਜੀ।
ਕੀ ਕੀ ਰੱਖਿਆ।
ਵੀ ਨਹੀਂ ਪਤਾ ਹਨਾ।
ਹਾਂਜੀ ਹਾਂਜੀ।
ਇੱਕ ਮੋਟਰ ਸੀਗੀ
ਅੱਛਾ, ਇੱਕ ਮੋਟਰ ਕੱਢ
ਮੋਟਰ ਵੀ ਲੈ ਗਏ, ਹਾਂਜੀ।
ਸਮਰਸੀਬਲ, ਉਹ ਵੀ ਲੈ ਗਏ, ਕੱਢ
ਉਹ ਕੱਢ ਕੇ ਰੱਖੀ ਹੋਈ ਸੀ?
ਉਹ ਕੱਢ ਕੇ ਰੱਖੀ ਅਸੀਂ ਉੱਪਰ, ਉਹ ਵੀ ਲੈ ਗਏ।
ਕੇ ਰੱਖੀ ਹੋਈ।
ਹਾਂਜੀ, ਹਜੇ ਜਿੱਦਾਂ ਪਤਾ ਲੱਗੂਗਾ ਵੀ ਕੀ ਕੀ ਲੈ ਕੇ ਗਏ ਆ ਨਾ।
ਅੱਛਾ, ਤੁਸੀਂ ਅਜੇ ਛਾਣਬੀਣ ਨਹੀਂ ਪੂਰੀ ਕੀਤੀ?
ਹਾਂਜੀ, ਹਜੇ ਮੈਨੂੰ ਹੱਥ ਨਹੀਂ ਲਾਉਣ ਦਿੱਤਾ, ਕਹਿੰਦੇ ਤੂੰ ਰੁਕ ਲਾ।
ਓਕੇ।
ਹਾਂਜੀ।
ਕੀ ਕੀ ਮੰਗ ਕੀ ਕਰਦੇ ਹੋ ਭੈਣ ਜੀ?
ਹੁਣ ਅਸੀਂ ਤਾਂ ਇਹੀ ਕਹਿੰਦੇ ਵੀ ਪਤਾ ਲੱਗਣਾ ਚਾਹੀਦਾ ਵੀ ਕਿਹਨੇ ਇੱਦਾਂ ਕੀਤਾ ਆ, ਹੈ ਨਾ।
ਹੂੰ ਹੂੰ ਤੁਸੀਂ ਪਹਿਲਾ ਗੇੜਾ ਕਦੋਂ ਮਾਰਿਆ ਸੀ?
ਆਹ ਜਦੋਂ ਮੀਂਹ ਪੈਂਦੇ ਸੀਗੇ ਉਦੋਂ ਆਈ ਸੀ ਫਿਰ ਮੇਰੀ।
ਦੇਖਣ ਆਏ ਹੋਣੇ ਆ ਵੀ ਕਿਤੇ ਉਹ ਕੋਈ ਖਰਾਬੀ ਨਾ ਹੋ ਗਈ ਹੋਵੇ।
ਹਾਂਜੀ, ਇੱਧਰ ਕੰਧ ਬਹਿ ਗਈ ਸੀ ਤਾਂ ਮੈਂ ਉਹ ਆਉਂਦੀ ਰਹੀ ਦੋ ਤਿੰਨ ਦਿਨ ਲਗਾਤਾਰ।
ਹਾਂ।
ਮੈਂ ਝੱਟ ਆ ਜਾਂਦੀ ਛੇਤੀ, ਜਦੋਂ ਮੀਂਹ ਪੈਂਦਾ ਉਦੋਂ ਆ ਹੀ ਜਾਂਦੀ ਹਾਂ।
ਹਾਂਜੀ ਹਾਂਜੀ।
ਇੱਦਾਂ ਮੈਨੂੰ ਹੈ ਨਹੀਂ ਲੰਘਦੀ ਵੜਦੀ, ਜੇ ਮੈਂ ਗੇੜਾ ਮਾਰ ਜਾਣਾ।
ਹੂੰ ਹੂੰ ਹੂੰ। ਇਹ ਪੁਲਿਸ ਰਿਪੋਰਟ ਭੈਣ ਜੀ ਕਰਵਾ ਰਹੇ ਹੋ ਗਈ?
ਹਾਂਜੀ, ਹੁਣ ਅਸੀਂ ਕਰਾਉਣ ਜਾ ਰਹੇ ਹਾਂ।
ਓਕੇ।